ਹੈਲੋ।
ਹਾਂਜੀ।
ਰੋਜੀ।
ਕਿਵੇਂ? ਹਾਂਜੀ, ਰੋਜੀ ਬੋਲਦੀ ਹਾਂ।
ਅੱਛਾ, ਰੋਜੀ ਤਾਂ ਬੋਲਦੀ ਐ, ਤੇ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਹੈਗਾ ਵੀ ਤੂੰ ਹੁਣ ਰੋਜ਼-ਰੋਜ਼ ਅਸੀਂ ਮਤਲਬ ਕਿਵੇਂ ਕੀ ਸਫਾਈਆਂ ਦੇਈਏ ਵੱਡੇ ਅਫਸਰਾਂ ਨੂੰ, ਜੇਈਐਨ ਸਾਹਿਬ ਨੂੰ।
ਤੁਸੀਂ ਤਾਂ ਕੀ ਹੋ ਗਿਆ ਫਿਰ ਇਹ ਜਿਹਾ ਤੁਸੀਂ ਇੰਨਾ ਭੜਕੇ ਹੋਏ ਹੋਗੇ?
ਆ ਕੁੰਡੀ ਕਿਉਂ ਲਾਈ ਬੈਠੀ ਆਂ ਤੂੰ, ਹੈਂ?
ਨਾ ਨਾ ਜੀ, ਤੁਹਾਨੂੰ ਭੁਲੇਖਾ ਪੈ ਗਿਆ, ਨਹੀਂ ਲਾਈ ਕੁੰਡੀ।
ਭੁਲੇਖਾ ਨਹੀਂ ਪਿਆ ਗਾ, ਮੈਂ ਤੇਰੇ ਤੇ ਘਰ ਦੇ ਬਾਹਰ ਕੁੰਡੀ ਫੜੀ ਐ, ਉਸ ਦੀ ਪ੍ਰੋਪਰ ਫੋਟੋ ਵੀ ਖਿੱਚੀ ਐ। ਆ ਚੱਕ, ਇੱਕ ਮਿੰਟ, WhatsApp ਖੋਲ ਤੇਰਾ।
ਨਾ ਨਾ ਜੀ, ਫੋਟੋਆਂ ਨਹੀਂ ਤੁਸੀਂ ਖਿੱਚਣੀਆਂ ਸੀ, ਸੌਰੀ ਸੌਰੀ, ਮੈਂ ਹੁਣੇ ਖਿੱਚਦੀ ਹਾਂ ਤਾਰ।
ਲੈ,
ਤੁਸੀਂ ਪੱਟ ਕੇ ਸਾਡੇ ਘਰੇ ਸਿੱਟ ਦਿਓ।
ਐਂ ਕਿਵੇਂ ਤੁਹਾਡੇ ਤੋਂ ਕਿੰਨੇ ਵਾਰੀ ਸਿੱਟਾਂ ਲੈ, ਹੁਣ ਆਪਣੀ ਯਾਰੀ ਹੈ ਤੇ ਇਹਦਾ ਮਤਲਬ ਮੈਂ ਹੁਣ ਆਪਦੀ ਨੌਕਰੀ ਤੋਂ ਹੱਥ ਧੋ ਬੈਠਾ? ਦੱਸ, ਕਮਾਲ ਕਰਦੀ ਆਂ ਤੂੰ।
ਆਏਂ ਨਹੀਂ ਕਰਦੇ ਹੁੰਦੇ ਗੇ ਨਵਜੋਤ, ਤੂੰ ਤਾਂ ਬਸ ਫਿਰ ਐਂ ਕਰਨ ਲੱਗ ਗਿਆ। ਸਮਝ ਗਿਆ ਕਰ ਵੀ ਮੈਂ ਤੈਨੂੰ ਕਿੰਨੀ ਆਪਣੀ ਪੁਰਾਣੀ ਯਾਰੀ ਹੈ, ਮੁਹੱਬਤ ਹੈ, ਪਿਆਰ ਹੈ, ਹੈ ਨਾ, ਬਚਪਨ ਤੋਂ ਹੀ ਆਪਾਂ ਮਤਲਬ ਨਾਲ ਪੜ੍ਹੇ ਹੋਏ ਹੈਗੇ। ਹੂੰ।
ਨਹੀਂ, ਮੇਰੀ ਗੱਲ ਸਮਝੀ ਨਹੀਂ ਤੂੰ ਮੇਰੀ ਗੱਲ, ਵੀ ਪਿਆਰ ਮੁਹੱਬਤ ਆਪਣੇ ਥਾਂ ਤੇ ਹੈ, ਪਰਸਨਲ ਹੈ ਤੇ ਪ੍ਰੋਫੈਸ਼ਨਲ ਤਾਂ ਹੁਣ ਮੈਂ ਲਾਈਨਮੈਨ ਹਾਂ, ਹੁਣ ਮੈਂ ਤਾਂ ਆਪਦਾ ਹੁਣ ਫੜਿਆ ਹੈ ਤਾਂ ਮੇਰੇ ਨਾਲ ਵੀ ਨਾਲ ਵਾਲਾ ਵੀ ਹੈਗਾ, ਫਿਰ ਉਹ ਵੀ ਆਂਦਾ ਵੀ ਤੁਸੀਂ ਇਹ ਕਿਵੇਂ ਹੁਣ ਮਾਫ ਕਰੋਗੇ।
ਤੂੰ ਲਾਈਨਮੈਨ ਤਾਂ ਹੈਗਾ ਹੀ ਹੈ ਤੇ ਲੈਣ ਵਾਸਤੇ ਵੀ ਹੈਗਾ ਹੈ।
ਤੇ ਲੈਣ ਵਾਸਤੇ ਤਾਂ ਮੈਂ ਹੈਗਾ ਹੀ, ਫਿਰ ਯਾਰੀ ਤਾਂ ਹੈਗੀ ਆਪਣੀ।
ਹੂੰ। ਤੇ ਫਿਰ ਤੂੰ ਬਥੇਰੇ ਬਥੇਰੇ ਮੈਂ ਤੇਰਾ ਕੰਮ ਸਾਰਿਆ ਹੈਗਾ, ਬਥੇਰੇ ਮੈਂ ਤੇਰੇ ਨੂੰ ਪਿਆਰ ਦਿੱਤਾ ਹੈਗਾ, ਤੈਨੂੰ ਲੁਟਾਇਆ ਸਾਰਾ ਕੁਛ ਆਪਦਾ ਯੋਬਨ, ਤੇ ਹੁਣ ਰੋਜੀ ਨੂੰ ਭੁੱਲ ਗਿਆ? ਫੇਰ ਕੀ ਹੋ ਗਿਆ, ਹੁਣ ਘਰੇ ਤੰਗੀ ਚੱਲੀ ਜਾਂਦੀ ਹੈਗੀ, ਬਿੱਲ ਵੱਧ ਹੁੰਦਾ ਹੈਗਾ, ਸਰਕਾਰਾਂ ਤੈਨੂੰ ਪਤਾ ਅੱਜ ਕੱਲ੍ਹ।
ਨਹੀਂ, ਮੈਂ ਨਹੀਂ ਭੁੱਲਿਆ ਮੈਂ।
ਮੈਂ ਤਾਂ ਤੇਰੇ ਸਹਾਰੇ ਵੀ ਉੱਡੀ ਫਿਰਦੀ ਸੀਗੀ, ਮੈਂ ਕਿਹਾ ਚੱਲ ਇੱਧਰੋਂ ਤਾਂ ਖਰਚ ਘੱਟ।
ਤੇ ਬਿਲ ਤੇ ਮੈਂ ਤੈਨੂੰ ਮੇਰੀ ਜਾਨ, ਮੈਂ ਤੈਨੂੰ ਕਿਹਾ ਸੀਗਾ ਵੀ ਤੈਨੂੰ ਸੋਲਰ ਲਵਾ ਦਿੰਦਾ, ਸੋਲਰ ਲਵਾ ਦਿੰਦਾ। ਨਹੀਂ ਨਹੀਂ ਨਹੀਂ, ਅਸੀਂ ਸੋਲਰ ਨਹੀਂ ਲਵਾਉਣਾ। ਮੈਂ ਤੈਨੂੰ ਕਿਹਾ ਨਹੀਂ ਸੀ, ਮੈਂ ਕਿਹਾ ਵੀ ਉਹ ਹੁਣ ਸਬਸਿਡੀ ਮਿਲ ਜਾਂਦੀ ਹੈ, ਮੈਂ ਫਾਈਨੈਂਸ ਕਰਾ ਦਿੰਦਾ ਤੈਨੂੰ। ਮੰਨੀ ਕਿੱਥੇ ਹੈਗੀ? ਇੱਕ ਮੰਨੀ ਹੈ ਮੇਰੀ?
ਸੋਲਰ ਤਾਂ ਪਾਪਾ ਜੀ ਨਹੀਂ ਮੰਨਦੇ ਨਾ, ਸੋਲਰ ਤਾਂ ਕਹਿੰਦੇ, ਪਾਪਾ ਜੀ ਕਹਿੰਦੇ ਗਰਮੀ ਬਾਹਲੀ ਹੋ ਜਾ ਕਰੂਗੀ, ਆਪਣੇ ਏਸੀ ਨਹੀਂ ਚੱਲਣਾ, ਬਹੁਤ ਗਰਮੀ ਹੋ ਜੂਗੀ।
ਗਰਮੀ ਚੰਗਾ, ਫਿਰ ਮੈਂ ਫਿਰ ਚਲਾਨ ਕੱਟਦਾ ਫਿਰ ਹੁਣ ਪੂਰਾ ਪੂਰਾ 21,000 ਰੁਪਏ ਦਾ, ਫਿਰ ਮੰਨੇਗੀ?
ਤੇ
ਫਿਰ ਭਰਨਾ ਤਾਂ ਮੈਨੂੰ ਹੀ ਪਊਗਾ ਫਿਰ।
ਨਾ ਨਾ, ਏਦਾਂ ਨਾ ਕਰੋ, 21,000 ਤਾਂ ਅੱਜ ਤਾਈਂ ਸਾਨੂੰ ਬਿੱਲ ਹੀ ਨਹੀਂ ਆਉਣਾ ਸੀ ਜੀ। ਨਵਜੋਤ, ਐਂ ਨਾ ਕਰੋ ਨਾ ਤੁਸੀਂ।
ਤੇ ਫਿਰ ਭਰਨਾ ਤਾਂ ਮੈਨੂੰ ਪਊਗਾ ਨਾ ਜਾਨ ਫਿਰ। ਹੁਣ ਤੂੰ ਮਰਾ ਕੇ ਰੱਖਦਾ ਨਾ ਮੈਨੂੰ।
ਨਹੀਂ ਨਹੀਂ, ਭਰਨਾ।
ਤੈਨੂੰ ਮੈਂ ਸਮਝਾਇਆ ਵੀ ਸੀ ਜਾਨ, ਉਸ ਦਿਨ ਮੈਂ ਤੈਨੂੰ ਕਿਹਾ ਸੀਗਾ ਵੀ ਅੱਗੇ ਅੱਜ ਤਾਂ ਮੈਂ ਤੈਨੂੰ ਛੱਡਤਾ ਤੇ ਅੱਗੇ ਤੋਂ ਤੂੰ ਕੁੰਡੀ ਨਾ ਲਾਈਂ, ਠੀਕ ਹੈ? ਤੂੰ ਫੇਰ ਵੀ ਕੁੰਡੀ ਲਾਈ।
ਮੈਂ ਨਹੀਂ ਲਾਉਂਦੀ ਜੀ।
ਉਹ ਯਾਰ, ਇਹ ਗੱਲ ਤੂੰ ਮੈਨੂੰ ਪਹਿਲਾਂ ਵੀ ਕਹੀ ਸੀਗੀ ਮੈਂ ਕੁੰਡੀ ਨਹੀਂ ਲਾਉਂਦੀ, ਪਰ ਤੂੰ ਫਿਰ ਮੇਰੀ ਗੱਲ ਮੰਨੀ ਕਿੱਥੇ? ਉਹ ਤਾਂ ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਆ।
ਉਦੋਂ ਮੈਨੂੰ ਐਂ ਲੱਗਿਆ ਤੁਸੀਂ ਵੀ ਮਜ਼ਾਕ ਕਰਦੇ ਹੋਗੇ। ਹੁਣ ਤਾਂ ਤੁਸੀਂ ਬਾਹਲੇ ਹੀ ਐਂ ਕਰੀ ਜਾਂਦੇ ਹੋ। ਤੁਸੀਂ ਤਾਂ ਇੱਕ ਵਾਰੀ ਕਿਹਾ ਸੀ ਉਦੋਂ, ਮੈਨੂੰ ਐਂ ਥੋੜ੍ਹੀ ਕਿਹਾ ਸੀ, ਹੁਣ ਅੱਜ ਤਾਂ ਬਾਹਲੀ ਵਾਰ ਕਹੀ ਜਾਂਦੇ ਹੋ ਤੁਸੀਂ।
ਹਾਂ, ਤੇ ਫਿਰ ਹੁਣ ਮੈਂ ਕੀ ਕਰਾਂ, ਕੀ ਕਰਾਂ ਹੁਣ ਇਹਦਾ ਮੈਂ?
ਹੂੰ।
ਨਾਲ ਵਾਲੇ ਨੂੰ ਮੈਂ ਕਿਵੇਂ ਮੂੰਹ ਬੰਦ ਕਰਾਵਾਂ ਉਹਦਾ ਮੈਂ?
ਤੁਸੀਂ ਐਂ ਕਰੋ, ਸੌਰੀ ਸੌਰੀ, ਉਹਨਾਂ ਨੂੰ ਕਹਿ ਦੇਣਾ ਵੀ ਗਲਤੀ ਹੋ ਗਈ, ਇਸ ਤੋਂ ਬਾਅਦ ਨਹੀਂ ਉਹ ਕਰਦੀ ਆਉਂਦੀ।
ਹੂੰ। ਨਹੀਂ ਨਹੀਂ, ਉਹਦੀ ਤਾਂ ਗਲਤੀ, ਚਲੋ ਮੇਰੀ ਗੱਲ ਸੁਣ ਮੇਰੀ ਜਾਨ, ਮੈਂ ਤਾਂ ਚਲੋ ਕੰਪਰੋਮਾਈਜ਼ ਕਰ ਲਊਂਗਾ ਤੇਰੇ ਨਾਲ ਹਨਾ, ਵੀ ਤੂੰ ਮੇਰੀ ਸਭ ਕੁਛ ਹੈ ਨਾ। ਹੁਣ ਨਾਲ ਵਾਲੇ ਬੰਦੇ ਨੂੰ ਮੈਂ ਕੀ ਆਖਾਂ? ਉਹ ਆਖੂ ਲੈ ਤੇਰੀ ਸਹੇਲੀ ਹੈ, ਤੂੰ ਐਂ ਛੱਡ ਦਿੰਦਾ। ਫਿਰ ਮੈਂ ਉਹਦਾ ਉਹਨੂੰ ਕਿਵੇਂ ਮੂੰਹ ਬੰਦ ਕਰਾਊਂਗਾ ਉਹਦਾ ਮੈਂ? ਉਹਦਾ ਆਖੂਗਾ ਵੀ ਤੂੰ ਤਾਂ ਲੈ ਲੈਂਦਾ ਤੇ ਹੁਣ ਉਹ ਆਖੂ ਮੈਂ ਕੀ ਕਰਾਂ ਦੱਸ।
ਫਿਰ ਹੁਣ ਮੈਂ ਕੀ ਕਰਾਂ? ਫਿਰ ਤੁਹਾਡੇ ਕਹਿਣ ਦਾ ਕੀ ਮਤਲਬ ਹੈਗਾ?
ਕਹਿਣ ਦਾ ਮਤਲਬ ਇਹ ਹੈ, ਮੈਂ ਕੋਈ ਕਹਿਣ ਤੈਨੂੰ ਗਲਤ ਨਹੀਂ ਕਹਿ ਰਿਹਾ ਮੈਂ ਕੁਛ, ਤੂੰ ਹੋਰ ਪਾਸੇ ਨਾ ਗੱਲ ਨੂੰ ਲੈ ਕੇ ਜਾ। ਵੀ ਮੈਂ ਤਾਂ ਤੇਰੇ ਨਾਲ ਸਭ ਕੁਝ ਕਰ ਲੈਂਦਾ, ਚਲੋ ਆਪਣਾ, ਚਲੋ ਪਿਆਰ ਮੁਹੱਬਤ ਆਪਣੀ, ਚਲੋ ਬਾਕੀ ਦੂਜਾ ਬੰਦਾ ਕਿਵੇਂ ਸੋਚੂਗਾ, ਮੈਂ ਇਹ ਕਹਿਣਾ ਤੈਨੂੰ।
ਫਿਰ ਹੁਣ ਉਹ ਕੀ ਉਹ ਸਭ ਕਰਨਾ ਚਾਹੁੰਦੇ ਮੇਰੇ ਨਾਲ?
ਉਹ ਕਿਉਂ ਕਰੂਗਾ? ਉਹ ਸਾਲਾ ਲੱਗਦਾ ਉਹ ਐਵੇਂ ਉਹ ਕੁਛ ਕਰੂਗਾ, ਛਿੱਤਰ ਨਹੀਂ ਖਾਣੇ ਉਹਨੇ। ਮੈਂ ਨੌਕਰੀ ਤੋਂ ਰਿਜ਼ਾਈਨ ਦੇ ਦੂੰਗਾ, ਮੈਂ ਇਹੋ ਜਿਹਾ ਕੋਈ ਦੂਜਾ ਤੇਰੇ ਤੇ ਨਹੀਂ ਝਾਕੇ ਤਾਂ।
ਫਿਰ ਕੀ ਕਹਿਣ ਦਾ ਮਤਲਬ ਹੈ ਤੁਹਾਡਾ? ਤੁਸੀਂ ਪੈਸੇ ਪੂਸੇ ਦੇ ਕੇ ਚੁੱਪ ਕਰਾ ਦਿਓ ਉਹਨਾਂ ਨੂੰ ਥੋੜ੍ਹੇ ਬਹੁਤ।
ਮੈਂ ਤੈਨੂੰ ਇੱਕ ਗੱਲ ਕਹਿ, ਚਲੋ ਮੈਂ ਉਹਨੂੰ ਕਹਿ ਦਿੰਦਾ ਵੀ ਤੈਨੂੰ ਪਾਰਟੀ ਕਰ ਦਿਆਂਗੇ ਸ਼ਾਮ ਨੂੰ, ਤੂੰ ਬੋਲੀ ਨਾ। ਕੀ ਇੱਕ ਨਾ ਪਤਾ ਕੀ ਹੈ ਯਾਰ, ਉਹ ਹੈਗਾ ਮੀਣਾ ਮੂਣਾ ਇੱਧਰ ਦਾ ਪਾਸੇ ਦਾ।
ਅੱਛਾ।
ਹੁਣ ਆਪਣਾ ਪੰਜਾਬੀ ਬੰਦਾ ਹੁੰਦਾ, ਚਲ ਅਗਲੇ ਨੂੰ ਕਹਿ ਦੇ ਲੈ ਤੈਨੂੰ ਸ਼ਾਮ ਨੂੰ ਦੋ ਪੈਗ ਲਵਾ ਦਿਆਂਗੇ, ਮੀਟ ਖਵਾ ਦਿਆਂਗੇ, ਅਗਲਾ ਰਾਜੀ ਹੋ ਜਾਂਦਾ ਹੈ ਨਾ।
ਇੱਕ ਪਾਗੜੀਏ ਲੋਕ ਸਰ, ਰਾਜਸਥਾਨੀ ਲੋਕ ਪੀਣ ਪੀਣ ਦੇ ਸ਼ੌਕੀਨ ਹੁੰਦੇ ਬੋਤਲ ਜੀ। ਕੀ ਰਾਣੀ ਮਹਾਰਾਣੀ ਪਤਾ ਨੀ ਕੀ ਆਉਂਦੀ ਉਹ ਪੀਂਦੀ ਹੈ ਤਾਂ।
ਮਹਾਰਾਣੀ ਮੈਂਸ਼ਨ।
ਹਾਂ।
ਇਹਨੂੰ ਮੈਂ ਕਹਿੰਦਾ ਯਾਰ ਵੀ ਤੂੰ ਪੈਗ ਪੁੱਗ ਲਵਾ ਦੇਣਾ, ਤੂੰ ਨਾ ਬਾਹਰ ਗੱਲ ਦੱਸੀ ਯਾਰ, ਜਾਂ ਇਹਨੂੰ 500-700 ਰੁਪਇਆ ਦੇ ਦਿੰਦਾ। ਇੰਨੇ ਚ ਭੁੱਖੜ ਹੀ ਹੁੰਦੇ, ਨੰਗ ਹੁੰਦੇ ਸਾਰੇ ਇਹ ਸਾਰੇ।
ਤੇ ਤੁਹਾਨੂੰ ਆਪਦੀ ਰੋਜੀ ਵਾਸਤੇ ਤਾਂ ਕੁਛ ਕਰਨਾ ਹੀ ਪਊਗਾ। ਰੋਜੀ ਨੂੰ ਜੇ ਖੁਸ਼ ਰੱਖਣਾ ਹੈ ਤੇ ਰੋਜੀ ਤੇ ਜੇ ਲੈਣ ਲੈਣ ਵਾਂਗੂ ਲੈਣ ਸਿੱਧੀ ਰੱਖਣੀ ਹੈ ਤਾਂ।
ਮੈਂ ਮੇਰੇ ਰੋਜੀ ਤੇ ਪਰ ਜਾਨ ਮੇਰੀ ਹੈ, ਅੱਗੇ ਤੋਂ ਨਾ ਧਿਆਨ ਰੱਖੀ, ਅੱਗੇ ਤੋਂ ਧਿਆਨ ਰੱਖੀ। ਮੈਂ ਲਾਈਨਮੈਨ ਹੈ, ਫਿਰ ਇਹ ਨਾ ਆਖੀ ਵੀ ਤੂੰ ਲਾਈਨ ਤੇ ਰੱਖੀ ਹੈ, ਤਾਂ ਹੁਣ ਅੱਗੇ ਤੋਂ ਨਾ ਇਹ ਚੀਜ਼ ਦਾ ਧਿਆਨ ਰੱਖੀ ਤੂੰ। ਹੁਣ ਇਹਨੂੰ ਮੈਂ ਅੱਜ ਤਾਂ ਤੇਰਾ ਕਰਾ ਦਿੰਦਾ ਮੈਨੂੰ ਚੁੱਪ। ਤੇ
ਹਾਂਜੀ।
ਤੂੰ ਕਿੱਥੇ ਅੱਜ ਫਿਰ ਤੂੰ ਹੁਣ
ਨਹੀਂ ਨਹੀਂ, ਦੇਖੋ ਮੈਂ ਹੁਣ ਕਿਵੇਂ ਕਰਾਂ, ਤੁਸੀਂ ਤਾਂ ਹੁਣ ਕਹੋਗੇ ਵੀ ਮੈਨੂੰ ਕੁਛ ਕਰਕੇ ਜਾ, ਮੈਨੂੰ ਮੇਰੇ ਨਾਲ ਉਹ ਸਭ ਕਰ, ਪਰ ਮੈਨੂੰ ਤਾਂ ਸਮਝੋ ਤੁਸੀਂ ਤੰਗ ਬਹੁਤ ਕਰਦੇ ਹੋ ਮੈਨੂੰ, ਬਹੁਤ ਜ਼ਿਆਦਾ ਠਿੱਠ ਕਰਦੇ ਹੋਗੇ।
ਕਰਦੀ? ਤੇ ਫਿਰ ਉਹ ਮੈਂ ਕੁਛ ਨਹੀਂ ਤੰਗ ਕਰਦਾ ਗਾ, ਮੈਂ ਪਿਆਰ ਨਾਲ ਹੀ ਕਰੂੰਗਾ। ਤੂੰ ਐਵੇਂ ਤੂੰ ਪੁਰਾਣੀਆਂ ਗੱਲਾਂ ਨਾ ਫੜਿਆ ਕਰ ਐਵੇਂ ਯਾਰ, ਪਿਆਰ ਨਾਲ, ਪਿਆਰ ਨਾਲ ਵੀ ਤਾਂ ਹੁੰਦਾ ਨਾ ਸਭ ਕੁਛ।
ਪਿਆਰ ਨਾਲ ਤੁਸੀਂ ਕਰਦੇ ਨਹੀਂ ਨਾ, ਤੁਸੀਂ ਸਾਰੇ ਜਿਹੜਾ ਗੁੱਭ ਘਲਾਟ ਹੈ ਮੇਰੇ 'ਤੇ ਕੱਢ ਦਿੰਦੇ ਹੋ ਵੀ ਹਾਂ ਬਾਹਲੇ ਚਿਰ ਬਾਅਦ ਮਿਲੀ ਆ ਰੋਜੀ ਤੂੰ, ਹੁਣ ਮੈਂ ਦੇਖੋ ਬਸ।
ਨਹੀਂ ਨਹੀਂ ਜਾਨ, ਪਿਆਰ ਨਾਲ, ਤੈਨੂੰ ਤੇਰੀ ਸਹੁੰ ਲੱਗੇ ਮੈਨੂੰ ਮੇਰੇ।
ਤੁਹਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ, ਪਰ ਮੈਨੂੰ ਪਤਾ ਲੱਗਦਾ ਨਾ, ਤੁਸੀਂ ਬਹੁਤ ਠਿੱਠ ਕਰਦੇ ਹੋ ਮੈਨੂੰ।
ਅੱਜ ਪਿਆਰ ਨਾਲ ਕਰੂੰਗਾ ਮੇਰੇ ਬੱਚੇ, ਐ ਟੈਨਸ਼ਨ ਨਾ ਲਿਆ ਕਰ ਇੰਨੀ, ਠੀਕ ਹੈ ਨਾ?
ਕਿੱਥੇ ਹੈ ਹੁਣ ਇਸ ਟਾਈਮ?
ਅੱਛਾ।
ਕਿੱਥੇ ਚੱਲੀਏ ਫਿਰ? ਦੱਸ, ਜਗ੍ਹਾ ਦੱਸ ਮੈਨੂੰ ਤੂੰ। ਜਗ੍ਹਾ ਤੇਰੀ, ਟਾਈਮ ਤੇਰਾ, ਡਾਂਗ ਮੇਰੀ, ਵਹਿਮ ਤੇਰਾ।
ਕੱਢਣਾ ਕੀ ਤਾਂ ਕੱਢਣਾ ਤਾਂ ਤੁਸੀਂ ਮੇਰੇ ਹੀ ਹੈ।
ਆਪਣਾ ਦੋਨਾਂ ਦਾ ਪਿਆਰ ਮੁਹੱਬਤ ਨਾਲ। ਦੱਸ ਕਿੱਥੋਂ, ਦੱਸ ਜਗ੍ਹਾ ਦੱਸ ਫਿਰ ਜਲਦੀ। ਇਹਨੂੰ ਮੈਂ ਟਪਾ ਦਿੰਦਾ, ਇਹਨੂੰ ਮੈਂ ਦੇ ਦਿੰਦਾ 500 1000 ਰੁਪਏ, ਚੁੱਪ ਕਰ ਜੂਗਾ ਇਹ।
ਗਿੱਦੜਬਾਹੇ ਦੇ ਉਹ ਬਾਹਰਲੇ ਚੁਰਸਤੇ 'ਤੇ ਹੀ ਆ ਜਾਓ ਫਿਰ, ਉੱਥੇ ਜਿਹੜਾ ਰੂਮ ਦਿੰਦੀ ਹੈ ਆਂਟੀ।
ਹੂੰ, ਚੱਲ ਫਿਰ।
ਮੈਂ ਘੰਟੇ ਵਾਸਤੇ ਹੀ ਆ ਸਕਦੀ ਹਾਂ ਨਾਲੇ।
ਹਾਂ, ਨਾਲੇ ਘੰਟਾ ਕੁ, ਘੰਟਾ ਵਾਧੂ ਹੈ। ਚੱਲ ਆ ਜਾ ਫਿਰ। ਮੈਂ ਇਹਨਾਂ ਥੋੜੇ ਉੱਥੇ।
ਅੱਛਾ, ਇੰਨੇ ਅੱਕੇ ਪਏ ਹੋਗੇ, ਘੰਟੇ 'ਚ ਹੀ ਸਾਰਾ ਕੁਛ ਖਤਮ ਕਰ ਦੂੰਗੀ।
ਫਿਰ ਤੂੰ ਘੰਟਾ ਰੁਕੇਂਗਾ ਤਾਂ ਘੰਟਾ ਹੀ ਰੁਕਣਾ ਪਊ ਫਿਰ। ਮੈਨੂੰ ਤੇਰੇ ਨਾਲ ਹੀ ਹੈ ਜਾਨ ਫਿਰ। ਮੈਂ ਤੈਨੂੰ ਮਨਾ, ਤੂੰ ਨਹੀਂ ਆਉਂਦੀ ਮੈਂ ਤਾਂ ਵੀ ਤੈਨੂੰ ਕੁਛ ਨਹੀਂ ਕਹਿੰਦਾ, ਜੇ ਤੂੰ ਆਉਂਦੀ ਹੈ ਤਾਂ ਵੀ ਕੁਛ ਨਹੀਂ ਕਹਿੰਦਾ। ਮੈਂ ਤਾਂ ਤੇਰੇ ਤੇ ਡਿਪੈਂਡ ਆ, ਹੁਣ ਕੀ ਕਰਾਂ।
ਤਾਂ ਹੀ ਤਾਂ ਹੁਣ ਤੁਸੀਂ ਮੈਨੂੰ ਡਰਾ ਕੇ ਕਿਹਾ ਨਾ ਵੀ ਹਾਂ ਆਉਣਾ ਪਊਗਾ ਤੈਨੂੰ, ਨਹੀਂ ਤਾਂ ਦੇਖ ਲਾ ਫਿਰ।
ਦੇਖ ਮੈਂ ਤੈਨੂੰ ਡਰਾਉਂਦਾ ਨਹੀਂ, ਮੈਂ ਤੈਨੂੰ ਸਮਝਾਉਂਦਾ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੀਂ। ਕੋਈ ਨਹੀਂ, ਬਿੱਲ ਵੱਧ ਆ ਜਾਊਗਾ, ਮੈਂ ਭਰ ਦੂੰਗਾ ਕੋਈ।
ਚਲੋ ਮੈਂ ਨਹੀਂ ਲਾਉਂਦੀ, ਮੈਂ ਕੁੰਡੀ ਨਹੀਂ ਲਾਉਂਦੀ, ਹੁਣ ਮੈਨੂੰ ਪਤਾ ਲੱਗ ਗਿਆ ਵੀ ਹਰਜਾਨੇ ਮੇਰੇ ਯਾਰ ਨੂੰ ਭੁਗਤਣੇ ਪੈਂਦੇ ਹੈਗੇ।
ਹਾਂ ਹਾਂ, ਬਸ ਤੂੰ ਬਸ ਨਾ ਐਂ ਕਰ, ਰੈਡੀ ਹੋ ਜਾ ਤੇ ਮੈਂ ਇਹਨੇ ਨਾ ਉੱਥੇ ਸਾਈਨ ਕਰਿਆ ਮੈਂ ਡਿਊਟੀ ਤੋਂ ਹਾਫ ਡੇ ਲੈ ਲੈਣਾ, ਠੀਕ ਹੈ?
ਅੱਛਾ, ਹਾਫ ਡੇ ਲੈਣਾ ਪਊਗਾ ਫਿਰ ਰਹਿਣ ਦਿਓ ਤੁਸੀਂ, ਮੈਂ ਤਾਂ ਆ ਜਾਊਂਗੀ 3 ਵਜੇ, 3 ਵਜੇ ਤਾਂ ਆਫ ਹੋ ਹੀ ਜਾਊਗਾ ਤੁਹਾਨੂੰ।
ਹਾਂ, 3, 3:15, ਹਾਂ 3:15, ਚਲੋ ਠੀਕ ਹੈ, ਆ ਜੀ, 3 ਦਾ ਟਾਈਮ ਰੱਖ ਲਾ ਫਿਰ, ਠੀਕ ਹੈ।
ਹਾਂ, ਮੈਂ 3 ਵਜੇ ਉੱਥੇ ਸਾਰਾ ਕੁਛ ਰੈਡੀ ਰੱਖਦੀ ਹੈਗੀ, ਤੁਸੀਂ ਨਾ ਟੈਨਸ਼ਨ ਲਓ।
ਹੂੰ।
ਅਤੇ ਮੈਂ ਉੱਥੋਂ ਲੈ ਆਉਂਗੀ ਸਾਰਾ ਸਮਾਨ ਅਤੇ ਤੁਸੀਂ ਆ ਜਾਓ।
ਹਾਂ, ਆਉਣਾ ਫਿਰ, ਚੱਲ ਚੰਗਾ।
ਹਾਂਜੀ, ਸਲੋਅ ਲੈ ਕੇ ਆਇਓ ਤੁਸੀਂ ਆਪਦਾ ਸਪਲੈਂਡਰ।
ਹਾਂ ਨਹੀਂ ਸਰ, ਹਾਂ ਨਹੀਂ, ਹੌਲੀ ਆਊਂਗਾ, ਠੀਕ ਹੈ, ਟੈਨਸ਼ਨ ਨਾ ਲਓ।
ਠੀਕ ਹੈ।